ਮਾਨਸਾ ਦੇ ਵਿੱਚ ਜਿਸ ਮਾਂ ਨੇ ਆਪਣੇ ਬੱਚੇ ਨੂੰ ਖਤਮ ਕੀਤਾ, ਉਸ ਦੀਆਂ ਇੱਕ ਇੱਕ ਕਰਕੇ ਉਹ ਗੱਲਾਂ ਬਾਹਰ ਆ ਰਹੀਆਂ ਨੇ ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਕਿਸੇ ਨੂੰ ਯਕੀਨ ਨਹੀਂ ਹੋ ਪਾ ਰਿਹਾ। ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਇਹ ਉਹੀ ਟੋਇਆ ਹੈ ਜਿਸ ਦੇ ਵਿੱਚ ਉਸਨੇ ਆਪਣੇ ਮਾਸੂਮ 8 ਸਾਲ ਦੇ ਅਗਮ ਨੂੰ ਦੱਬ ਦਿੱਤਾ ਸੀ ਅਤੇ ਉਸ ਦੀ ਜਾਨ ਦੀ ਭੋਰਾ ਵੀ ਪਰਵਾਹ ਨਹੀਂ ਕੀਤੀ। ਪਰਿਵਾਰਕ ਮੈਂਬਰ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਖਤਮ ਕੀਤਾ ਗਿਆ ਅਤੇ ਜਦੋਂ ਉਹ ਉਸ ਦੀ ਜਾਨ ਲੈਣ ਦੇ ਵਿੱਚ ਨਾਕਾਮਯਾਬ ਰਹੀ, ਉਸਨੇ ਫਿਰ ਕੀ ਕੁਝ ਕੀਤਾ ਹੈ, ਉਹ ਸੁਣੋ ਜ਼ਰਾ।
ਅਗਮ ਜੋਤੀ ਜੀ।
ਹਾਂ, ਤੇ ਕਿਹਨੇ ਮਾਰਿਆ ਕਿਹਨੇ?
ਉਹਦੀ ਮਾਂ ਨੇ ਮਾਰਿਆ ਜੀ।
ਤੇ ਤੁਹਾਨੂੰ ਪਤਾ ਹੀ ਲੱਗਿਆ, ਤੁਸੀਂ ਇੱਥੇ ਹੀ ਰਹਿੰਦੇ ਹੋ?
ਮਾਸੀ ਕੰਮ ਤੇ ਗਿਆ ਸੀ।
ਅੱਛਾ।
ਹੂੰ।
ਤੇ ਤੁਹਾਡੇ ਕੋਲ ਜਦੋਂ ਆਉਂਦਾ ਹੈ, ਤੁਹਾਨੂੰ ਪਤਾ ਸੀ ਵੀ ਆਇਆ ਪਤਾ ਨਹੀਂ ਬੱਚਾ, ਤੁਸੀਂ ਪੁੱਛਿਆ ਨਹੀਂ ਵੀ ਕਿੱਧਰ ਗਿਆ ਬੱਚਾ?
ਮੈਂ ਪੁੱਛਿਆ ਸੀ।
ਹਾਂ।
ਉਹ ਕਹਿੰਦੀ ਆਪ ਉਹਦਾ ਮਾਮਾ ਲੈ ਗਿਆ ਕਹਿੰਦੀ।
ਅੱਛਾ।
ਹਾਂ, ਪੜ੍ਹਦਾ ਕਹਿੰਦੀ ਉਹ ਤਾਂ।
ਆ ਜਿਹੜਾ ਟੋਇਆ ਪੱਟਿਆ ਪਿਆ, ਉਦੋਂ ਟੋਇਆ ਪੱਟਿਆ ਹੋਇਆ ਸੀ?
ਨਾ, ਉਹ ਤੋਂ ਬੰਦ ਸੀ।
ਅੱਛਾ, ਉਹਨੇ ਬੰਦ ਕਰਤਾ।
ਬੰਦ ਕਰਤਾ ਸੀ। ਮੈਨੂੰ ਤਾਂ ਐ ਹੋ ਗਿਆ, ਮੈਂ ਕਿਹਾ ਘਾਹ ਕੂਜਾ ਵੱਢ ਕੇ ਤੇ ਤਾਂ ਕਰਕੇ ਇਹਦੀ ਆਤੀ ਹੈ, ਦੱਬ ਦੁੱਬ ਦਿੰਦੀ ਹੈ।
ਅੱਛਾ।
ਤੇ ਮੈਂ ਗੌਰ ਨਹੀਂ ਕਰੀ।
ਅੱਛਾ ਜੀ।
ਹਾਂ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਤਾਂ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਹਾਂ, ਤੁਹਾਡੇ ਕਿੰਨੇ ਮੁੰਡੇ ਆ ਤੁਹਾਡੇ?
ਇੱਕ ਲਾਈ।
ਇਕੱਲਾ ਹੀ ਹੈ? ਤੇ ਉਹ ਕਿੱਧਰ ਗਿਆ?
ਇਕੱਲੇ ਹੀ ਹੈ। ਉਹ ਜੇਲ੍ਹ ਚ ਹੈ ਜੀ।
ਅੱਛਾ, ਕੀ ਨਾਂ ਤੁਹਾਡਾ?
ਅਮਨਦੀਪ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਤਲਵੰਡੀ ਸਾਬੋ ਰਹਿੰਦਾ ਜੀ।
ਕੀ ਮਾਮਲਾ ਹੋਇਆ? ਕੀ ਲੱਗਦਾ ਸੀ ਬੱਚਾ ਜਿਹਦੀ ਮੌਤ ਹੋਈ ਹੈ?
ਬੱਚਾ ਮੇਰਾ ਭਤੀਜਾ ਸੀਗਾ ਜੀ।
ਕੀ ਮਾਮਲਾ ਹੋਇਆ ਜੀ?
ਮਾਮਲਾ ਜੀ ਸਾਨੂੰ ਤਾਂ ਫੇਸਬੁੱਕ ਤੇ ਪਤਾ ਲੱਗਿਆ ਜੀ।
ਹਾਂ।
ਉਹ ਕਿਤੇ ਮੁੰਡਿਆਂ ਨੇ ਵਾਇਰਲ ਕੀਤੀ ਹੈ ਵੀਡੀਓ, ਉਹਨਾਂ ਕਰਕੇ ਪਤਾ ਲੱਗ ਗਿਆ ਸਾਨੂੰ, ਉਹ ਸਾਨੂੰ ਪਤਾ ਵੀ ਨਹੀਂ ਲੱਗਣਾ ਸੀਗਾ ਜੀ।
ਹੂੰ। ਹੂੰ।
ਤੇ ਉਹ ਜਦੋਂ ਬੱਚੇ ਦੀ ਵਾਰ-ਵਾਰ ਫੋਟੋ ਆ ਰਹੀ ਸੀਗੀ, ਅਸੀਂ ਇਸੇ ਉਹ 'ਚ ਰਹਿ ਗਏ ਜੀ ਵੀ ਬੱਚਾ ਚੱਲ ਹੋਰ ਦਾ ਨਾ ਹੋ ਸਕਦਾ। ਉਹ ਜਦੋਂ ਕੁੜੀ ਨੂੰ ਪਤਾ ਲੱਗਿਆ, ਇੱਥੇ ਬਿਲਾਸਪੁਰ ਗਈ ਇਸ ਵੱਡੀ ਕੁੜੀ ਜੀ, ਤੇ ਉਹਨੂੰ ਪਤਾ ਲੱਗਿਆ, ਉਹਨੇ ਮੈਨੂੰ ਵੀਡੀਓ ਫੋਟੋ ਸੈਂਡ ਕੀਤੀ, ਮੈਂ ਸਕਰੀਨਸ਼ਾਟ ਲੈ ਲਿਆ।
ਹੂੰ।
ਮੈਂ ਕਿਹਾ ਵੀ ਇਹ ਕਹਿੰਦੀ ਵੀ ਬਾਈ ਆਪਣਾ ਬੱਚਾ ਲੱਗਦਾ। ਮੈਂ ਜਦੋਂ ਫੋਟੋ ਚੰਗੀ ਤਰ੍ਹਾਂ ਦੇਖੀ, ਮੈਨੂੰ ਲੱਗਿਆ ਵੀ ਬਈ ਆਹ ਹਾਂ ਆਪਣਾ ਹੈਗਾ। ਤੇ ਮੈਂ ਉਹ ਮੇਰੀ ਭਰਜਾਈ ਨੂੰ ਫੋਨ ਲਾਇਆ ਵੀ ਆਪਣਾ ਜੋਤ ਕਿੱਥੇ ਹੈ?
ਹੂੰ।
ਤੇ ਉਹ ਜਦੋਂ ਕਹਿੰਦੀ ਨਹੀਂ ਨਹੀਂ ਆਪਣਾ ਵੀ ਜੋਤ ਤਾਂ ਮੈਂ ਉੱਥੇ ਨਾਲ ਦੇ ਪਿੰਡ ਪੇਕੇ ਪਿੰਡ ਛੱਡ ਕੇ ਆਈ ਹੋਈ ਹਾਂ, ਉੱਥੇ ਹੈਗਾ, ਮੇਰੇ ਨਾਲ ਵੀਡੀਓ ਕਾਲ ਹੋਈ ਹੈ ਕਹਿੰਦੀ।
ਹੂੰ।
ਤੇ ਮੈਂ ਫਿਰ ਗੌਰ ਕਰਤੀ ਵੀ ਚੱਲ ਕੋਈ ਗੱਲ ਨਹੀਂ, ਉੱਥੇ ਰਹਿੰਦਾ ਸੀ ਆਈ ਵਾਰੀ, ਮੈਂ ਕਿਹਾ ਚੱਲ ਉੱਥੇ ਹੀ ਹੋਊਗਾ। ਤੇ ਦੂਰੀ ਵਾਰ ਫੇਰ ਜਦੋਂ ਵੀਡੀਓ ਵਾਇਰਲ ਬਾਹਲੀ ਹੋਣ ਲੱਗ ਰਹੀ ਹੈ, ਫਿਰ ਮੈਨੂੰ ਪਤਾ ਲੱਗ ਗਿਆ ਵੀ ਮੈਂ ਕਿਹਾ ਵੀ ਬੱਚਾ ਆਪਣਾ। ਫਿਰ ਵੀ ਨਹੀਂ ਮਨ ਟਿਕਿਆ ਜੀ। ਫਿਰ ਦੂਰੀ ਵਾਰ ਅਸੀਂ ਫੇਰ ਉਹਨੂੰ ਫੋਨ ਲਾਇਆ ਵੀ ਜੈਸਮੀਨ ਤੇਰਾ, ਉਹਦਾ ਨਾਂ ਜੈਸਮੀਨ ਰੱਖਿਆ ਹੋਇਆ ਜੀ ਇੱਥੋਂ ਦਾ, ਸਾਡੇ ਪਰਿਵਾਰ ਦਾ।
ਹੂੰ। ਉਹ ਉੱਥੋਂ ਦਾ ਕੀ ਸੀ ਕਹਿਣਾ?
ਉੱਥੋਂ ਦਾ ਬਲਜੀਤ ਵੀਰਪਾਲ ਕੌਰ ਆ ਜੀ।
ਵੀਰ। ਹੂੰ।
ਹਾਂ, ਉੱਥੋਂ ਦਾ ਨਾਂ ਵੀਰਪਾਲ ਕੌਰ ਆ ਤੇ ਇੱਥੇ ਸਾਡਾ ਜੈਸਮੀਨ ਹੈ ਜੀ।
ਹੂੰ।
ਤੇ ਮੈਂ ਫੇਰ ਵੀ ਫੋਨ ਕੀਤਾ, ਮੈਂ ਕਿਹਾ ਜੈਸਮੀਨ ਸੱਚੀ ਗੱਲ ਦੱਸ ਦੇ ਵੀ ਹੁਣ ਤਾਂ ਕੁਛ ਵੀ ਨਹੀਂ ਹੋਇਆ, ਤੂੰ ਅਸੀਂ ਪਹੁੰਚ ਤਾਂ ਜਾਵਾਂਗੇ, ਬੱਚਾ ਸਾਂਭ ਲਾਂਗੇ ਆਪਦਾ, ਤੇ ਵੀ ਸੱਚੀ ਗੱਲ ਦੱਸ ਦੇ ਅਸੀਂ।
ਹੂੰ। ਹੂੰ।
ਉਹਨੇ ਫੇਰ ਵੀ ਇਗਨੋਰ ਕਰਤੀ ਜੀ, ਕਹਿੰਦੀ ਨਾ ਨਾ ਤੂੰ ਤਾਂ ਮੇਰੇ ਤੇ ਸ਼ੱਕ ਕਰੀ ਜਾਂਦਾ।
ਹੂੰ।
ਤੇ ਕਹਿੰਦੀ ਨਹੀਂ ਨਹੀਂ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ।
ਹੂੰ।
ਤੇ ਮੈਂ ਕਿਹਾ ਵੀ ਸੱਚੀ ਗੱਲ ਦੱਸ ਦੇ। ਇਹ ਫਿਰ ਛੋਟੀ ਕੁੜੀ ਨੂੰ ਫੋਨ ਲਾਇਆ ਜੀ, ਇਹਨੂੰ ਵੱਡੀ ਕੁੜੀ ਨੂੰ ਫੋਨ ਲਾਇਆ ਦੂਰੀ ਵਾਰ, ਕਹਿੰਦੀ ਇਹਨੇ ਲਾਇਆ, ਕੁੜੀ ਨੇ ਲਾਇਆ ਭਰਜਾਈ ਨੂੰ।
ਹੂੰ।
ਭਰਜਾਈ ਨੇ ਕਹਿੰਦੀ ਵੀ ਭਾਬੀ ਦੱਸ ਦੇ ਸੱਚੀ ਗੱਲ, ਤੂੰ ਵੀ ਸਹੀ ਗੱਲ ਦੱਸ ਦੇ, ਤੂੰ ਤੇ ਗੱਲ ਲੁਕੋਈ ਜਾਂਦੀ ਆ, ਇੰਨੀ ਵੱਡੀ ਗੱਲ ਹੋ ਰਹੀ ਹੈ ਤੇ ਕੋਈ ਵਾਰਸ ਵੀ ਨਹੀਂ ਆਇਆ ਉਹ ਬੱਚੇ ਦਾ, ਆਪਣਾ ਨਾ ਹੋਵੇ ਹੈਗਾ ਮੈਨੂੰ ਲੱਗਦਾ ਮੈਨੂੰ।
ਹੂੰ।
ਤੇ ਅਖੀਰ ਤੇ ਆ ਕੇ ਜੀ ਕੱਲ੍ਹ 4 ਕੁ ਵਜੇ ਦੀ ਗੱਲ ਆ ਜੀ, ਮੈਂ ਦਿੱਲੀਓਂ ਵਾਪਸ ਆਈ ਜਾਂਦਾ ਸੀਗਾ ਸਮਾਨ ਲੈ ਕੇ, ਫਿਰ ਇਹਦੇ ਕੋਲੇ ਮੰਨ ਵੀ ਫਿਰ ਮੈਨੂੰ ਇਹਨਾਂ ਨੇ ਫੋਨ ਲਾਇਆ ਜਵਾਕਾਂ ਨੇ, ਕੁੜੀ ਦਾ ਬੇਹੋਸ਼ ਵਾਲਾ ਕੰਮ ਹੋ ਗਿਆ ਜੀ।
ਹੂੰ। ਹੂੰ। ਹੂੰ।
ਤੇ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਭਤੀਜਾ ਹੈ ਨਹੀਂ ਇਸ ਦੁਨੀਆ ਤੇ।
ਹੂੰ।
ਤੇ ਉਹਦੇ ਬੱਚਿਆਂ ਨੇ ਮੈਨੂੰ ਫੋਨ ਲਾਇਆ, ਮਾਮਾ ਆਪਣਾ ਵੀ ਅਗਮੀ ਹੈ ਤਾਂ।
ਹੂੰ।
ਤੇ ਮੈਂ ਫੋਨ ਫੇਰ ਉਹਨੂੰ ਲਾਇਆ, ਮੈਂ ਕਿਹਾ ਵੀ ਹਾਂ ਵੀ ਭਾਈ ਮੈਂ ਤੈਨੂੰ ਫੋਨ ਲਾਈ ਜਾਂਦਾ ਸੀ, ਤੂੰ ਮੈਨੂੰ ਗੱਪ ਕਿਉਂ ਮਾਰੀ ਜਾਨੀ ਹੈ, ਵੀ ਸੱਚੀ ਗੱਲ ਕਿਉਂ ਨਹੀਂ ਦੱਸਦੀ ਸੀ ਤੂੰ?
ਹੂੰ। ਹੂੰ। ਹੂੰ।
ਤੇ ਫੇਰ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਬਈ ਹਾਂ ਆਪਣਾ ਅਗਮੀ ਹੈ।
ਹੂੰ।
ਮੈਂ
ਕਿਉਂ ਮਾਰਿਆ ਕਿਉਂ ਉਹਨੇ ਫਿਰ?
ਰੀਜਨ ਹੁਣ ਪਤਾ ਨਹੀਂ ਜੀ, ਉਹਦੇ ਕੋਲੇ ਫੋਨ ਰਹਿੰਦਾ, ਐ ਨਹੀਂ ਪਤਾ ਵੀ ਭਾਈ ਕਿਹਦੇ ਨਾਲ ਗੱਲਬਾਤ ਚੱਲਦੀ ਹੈ, ਕੀ ਸੰਬੰਧ ਰਹਿੰਦਾ ਇਹਦਾ।
ਹੂੰ। ਹੂੰ।
ਇਹਦਾ ਆਪਾਂ ਹਲੇ ਕੁਛ ਨਹੀਂ ਕਰ ਸਕਦੇ।
ਤੇ ਉਹ ਬੱਚੇ ਦਾ ਪਿਤਾ ਕਿੱਥੇ ਹੈ ਜੀ?
ਪਿਤਾ ਤਾਂ ਜੇਲ੍ਹ 'ਚ ਹੈ ਜੀ, 3 ਸਾਲ ਹੋ ਗਏ ਉਹਨੂੰ ਤਾਂ।
ਕਾਹਦੇ ਚ ਜੇਲ੍ਹ ਚ ਬੰਦ?
ਉਹ ਮੈਨੂੰ ਲੱਗਦਾ ਜੀ ਦਾਰੂ ਦੇ ਕੇਸ 'ਚ ਆ, ਪਤਾ ਨਹੀਂ ਕਾਹਦੇ ਕੇਸ 'ਚ ਹੈ ਜੀ, ਸਾਨੂੰ ਇੰਨਾ ਨਹੀਂ ਪਤਾ ਉਹਦੇ ਬਾਰੇ।
ਤੇ ਉਹ ਮਾਰ ਕੇ ਇੱਥੇ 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 ਦੱਬਿਆ ਸੀਗਾ?
ਘਰੇ ਦੱਬਿਆ ਸੀਗਾ ਜੀ ਸਾਡੇ ਟੋਆ, ਹਾਂ ਟੋਆ ਪੱਟਿਆ ਪਿਆ ਹੋਇਆ ਜੀ।
ਆ ਟੋਏ 'ਚ। ਹੂੰ।
ਉਹ ਸਾਰੇ ਸਬੂਤ ਅਸੀਂ ਦਿਖਾਤੇ ਸਾਰਿਆਂ ਨੂੰ।
ਹੂੰ। ਹੁਣ ਮੰਗ ਕੀ ਕਰਦੇ ਹੋ?
ਤੇ ਉਹ ਮੰਗ ਜੀ ਇਨਸਾਫ ਚਾਹੀਦਾ ਸਾਨੂੰ, ਨਿੱਕਾ ਜਿਹਾ ਬੱਚਾ ਜੀ, ਦੋ ਘਰਾਂ 'ਚ ਸਾਡੇ ਇੱਕ ਹੀ ਬੱਚਾ ਜੀ, ਪੂਰਾ ਇਨਸਾਫ ਚਾਹੀਦਾ।
ਹੂੰ। ਹੂੰ।
ਜੇ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਅਰਦਾਸ ਕਰ ਸਕਦੇ ਵੀ ਗਰੀਬ ਬੰਦੇ ਹਾਂ ਅਸੀਂ, ਨਾ ਹੀ ਅਸੀਂ ਸਾਡੇ ਕੋਲ ਬੜਾ ਫਰੋਡ ਹੈਗਾ, ਪੈਸਾ ਹੈ ਨਹੀਂ ਸਾਡੇ ਕੋਲ ਇੰਨਾ ਵੀ ਅਸੀਂ ਕੇਸਾਂ ਮਗਰ ਹੀ ਲਾਵਾਂਗੇ, ਸਾਨੂੰ ਇਨਸਾਫ ਦਿਵਾਓ।
ਹੂੰ। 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 ਇਨਸਾਫ ਚ ਕੀ ਮੰਗ ਕਰਦੇ ਹੋ? ਇਨਸਾਫ ਦਿਓਗੀ?
ਇਨਸਾਫ ਦਾ ਬਸ ਉਹਨੂੰ ਸਜ਼ਾ ਸਖਤ ਤੋਂ ਸਖਤ ਸਜ਼ਾ ਮਿਲੇ ਜੀ।
ਹੂੰ।
ਤੇ ਇੱਕ ਉਹ ਜਿਹੜਾ ਕਾਲ ਡਿਟੇਲ ਦੀ ਜ਼ਰੂਰੀ।
ਬੱਚਾ ਪੜ੍ਹਦਾ ਸੀ?
ਹਾਂ ਜੀ, ਉੱਥੇ ਮੈਂ ਨਾਨਕੇ ਪਿੰਡ ਪੜ੍ਹਦਾ ਸੀਗਾ।
ਕਿੱਥੇ ਸੀ ਨਾਨਕੇ ਦੇ?
ਨਾਨਕੇ ਪਤਾ ਨਹੀਂ ਕੀ ਪਿੰਡ ਦਾ ਨਾਂ ਸੀਗਾ ਉਹਦਾ, ਕੀ ਪਿੰਡ ਦਾ ਨਾਂ ਸੀ ਉਹਨਾਂ ਦਾ? ਉਹਦਾ ਨਾਂ ਸੀਗਾ ਜੀ ਆਪਣੇ ਜ਼ਿਲ੍ਹੇ ਬਠਿੰਡੇ ਜ਼ਿਲ੍ਹੇ 'ਚ ਪੈਂਦਾ ਜੀ।
ਕਿਹੜੀ ਕਲਾਸ ਚ ਪੜ੍ਹਦਾ ਸੀ?
ਬੱਚਾ ਪਤਾ ਨਹੀਂ ਤੀਜੀ ਤੇ ਦੂਜੀ 'ਚ ਪੜ੍ਹਦਾ ਸੀਗਾ ਜੀ।
ਹੂੰ।
ਉੱਥੇ ਆਪਾਂ ਉੱਥੇ ਹੀ ਰਹਿੰਦਾ ਸੀਗਾ ਜੀ।
ਮਤਲਬ ਹੁਣ ਤੁਸੀਂ ਕਹਿਣਾ ਚਾਹੁੰਦੇ ਵੀ ਮਾਂ ਨੇ ਵੀ ਆਪਣਾ ਬੱਚਾ ਵਾ ਡੈਣ ਹੀ ਹੋ ਗਈ ਸਮਝ।
ਡੈਣ ਤੋਂ ਵੀ ਜ਼ਿਆਦਾ ਹੋ ਗਿਆ ਜੀ, ਡੈਣ ਵੀ ਆਪਣਾ ਘਰ ਛੱਡ ਦਿੰਦੀ ਹੈ, ਉਹ ਤਾਂ ਡੈਣ ਨੂੰ ਵੀ ਟੱਪ ਗਈ ਜੀ।
ਹੂੰ। ਹੂੰ।
ਆਪਦੀ ਕੁੱਖੋਂ ਦੁੱਧ ਪਿਆ ਕੇ ਬੱਚੇ ਨੂੰ ਮਾਰਨਾ, ਜਲੀਲ ਕਰਕੇ ਮਾਰਨਾ, ਉਹ ਬਹੁਤ ਵੱਡੀ ਗੱਲ ਹੈ ਜੀ।
ਹੂੰ।
ਇਹੋ ਜਿਹੀ ਡੈਣ ਨੂੰ ਪਹਿਲਾਂ ਹੀ ਖਤਮ ਕਰਤੀ ਜਾਵੇ, ਨਹੀਂ ਤਾਂ ਪਤਾ ਹੀ ਨਹੀਂ ਕਿੰਨੇ ਕੁ ਡੈਣਾਂ ਪੈਦਾ ਹੋਣਗੀਆਂ।
ਆਪਣਾ ਨਹੀਂ ਛੱਡਿਆ ਸਾਡਾ।
ਹਾਂ, ਉਹ ਜਦੋਂ ਆਪਣਾ ਖੂਨ ਹੀ ਨਹੀਂ ਛੱਡਿਆ ਉਹਨੇ, ਸਾਨੂੰ ਕਿੱਥੇ ਛੱਡੂਗੀ ਉਹ? ਸਾਡੇ ਕਿਸੇ ਨੂੰ ਵੀ ਜ਼ਹਿਰ ਪਾ ਸਕਦੀ ਸੀ। ਇੰਨੇ ਅਸੀਂ ਪਰਿਵਾਰ 'ਚ ਗਿਣਵੇਂ 'ਚ ਬੰਦੇ ਆ ਜੀ। ਆਹ ਦਾਦਾ ਜੀ, ਮੈਂ ਚਾਚਾ ਗਾ, ਇੱਕ ਮੇਰੇ ਡੈਡੀ ਆ, ਚਾਰ ਜੀ ਆ ਅਸੀਂ, ਇੱਕ ਜਵਾਕ ਆ ਸਾਡੇ ਕੋਲ, ਚਾਰ ਪੰਜ ਜੀ ਆ ਅਸੀਂ, ਬਾਹਲੇ ਜੀ ਹੈ ਨੀ ਗੇ। ਜੇ ਉਹ ਸਾਰਿਆਂ ਨੂੰ ਜ਼ਹਿਰ ਹੀ ਪਾ ਦਿੰਦੀ ਫਿਰ ਸਾਰੇ ਖਤਮ ਹੋ ਜਾਂਦੇ ਸੀ।
ਠੀਕ ਹੈ। ਭੈਣੇ, ਕੀ ਨਾਂ ਤੁਹਾਡਾ?
ਰਮਨਦੀਪ ਕੌਰ ਜੀ।
ਹਾਂ ਸਮਰੀ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਤਲਵੰਡੀ ਸਾਬੋ 'ਚ ਹੀ ਰਹਿੰਦੇ ਹਾਂ।
ਜੋ ਘਟਨਾ ਵਾਪਰੀ ਆ ਉਹ ਇੱਥੇ ਹੀ ਤੁਹਾਡੇ ਨਾਲ ਹੀ?
ਹਾਂਜੀ ਹਾਂਜੀ, ਇੱਥੇ ਨਾਲ ਸਾਡਾ ਘਰ ਹੈ ਜੀ, ਗੁਆਂਢੀ ਹਾਂ ਅਸੀਂ ਇਹਨਾਂ ਦੇ।
ਹਾਂ।
ਹਾਂਜੀ, ਵੈਸੇ ਅਸੀਂ ਦੇਖੇ ਨਹੀਂ, ਉਸ ਦਿਨ ਅਸੀਂ ਹੈ ਨਹੀਂ ਸੀਗੇ ਜੀ।
ਹੂੰ।
ਠੀਕ ਹੈ, ਵੀ ਜੋ ਜੋ ਕੁਝ ਹੋਇਆ ਮੈਂ ਆ ਕੇ ਪੁੱਛਿਆ ਵੀ ਉਸਨੂੰ, ਵੀ ਮਤਲਬ ਕਿ ਗੱਲ ਕਰਾਈ ਆ ਉਹਨੇ, ਇਹਦੇ ਦਾਦੇ ਨੇ ਸਾਡੇ ਨਾਲ, ਮੇਰੇ ਬੱਚਿਆਂ ਨਾਲ ਗੱਲ ਕਰਾਈ ਆ।
ਹੂੰ। ਹੂੰ।
ਉਹ ਕਹਿੰਦਾ ਵੀ ਜੀ ਨਹੀਂ ਲੱਗਦਾ ਮੇਰਾ, ਆ ਜਾਓ ਤੁਸੀਂ।
ਹੂੰ।
ਅਸੀਂ ਆ ਕੇ ਜਦੋਂ ਮੈਂ ਪੁੱਛਿਆ ਉਹਨੂੰ ਆ ਕੇ ਵੀ ਅਗਮ ਕਿੱਥੇ ਹੈ, ਮੈਂ ਬੋਲ ਮਾਰਿਆ ਅਗਮ, ਕਹਿੰਦੀ ਅਗਮ ਤਾਂ ਛੱਡਿਆ ਹੀ ਮੈਂ ਪਿੰਡ ਛੱਡਿਆ ਹੀ ਆਪਦੇ।
ਹੂੰ। ਹੂੰ।
ਤੇ ਉਸ ਟਾਈਮ ਤੇ ਜੀ ਇੱਥੇ ਹੀ ਹੋਊਗਾ, ਕੀ ਪਤਾ ਹੁਣ ਵੀ ਇੱਥੇ ਕਹਿੰਦੀ ਹੈ ਖੱਡੇ 'ਚ ਦੱਬ ਰੱਖਿਆ ਸੀਗਾ, ਬਹੁਤ ਟੋਆ ਪੱਟ ਕੇ ਦੱਬਿਆ ਹੋਇਆ ਸੀਗਾ ਕਿ ਉਹਨੇ ਕੀ ਕਰਿਆ ਸੀਗਾ ਜੀ। ਹੁਣ ਸਾਨੂੰ ਨੀ ਇਸ ਗੱਲ ਦਾ ਪਤਾ ਜੀ, ਮੈਂ ਇੰਨੀ ਗੱਲ ਪੁੱਛ ਕੇ ਤੇ ਮੈਂ ਬਾਹਰੋਂ ਹੀ ਮੁੜ ਗਈ।
ਹੂੰ।
ਹਾਂ ਜੀ।
ਤੇ ਹੁਣ ਜੋ ਘਟਨਾ ਵਾਪਰੀ ਇੱਥੇ ਟੋਏ 'ਚ ਦੱਬਿਆ ਹੋਇਆ ਸੀ?
ਉਹ ਤੋਂ ਮਾਨਸਾ ਸੀਗਾ ਜੀ, ਉੱਥੇ ਅੱਡੇ 'ਚ ਪਾ ਕੇ ਆਈ ਆ, ਮਰੇ ਹੋਏ ਨੂੰ ਚੱਕ ਕੇ ਲੈ ਕੇ ਗਏ।
ਪਹਿਲਾਂ ਇੱਥੇ ਟੋਏ 'ਚ ਦੱਬਿਆ ਉਹਨੇ ਮਾਰ ਕੇ?
ਹਾਂਜੀ, ਮਾਰ ਕੇ ਇੱਥੇ ਟੋਏ 'ਚ ਦੱਬਿਆ ਜੀ ਉਹਨੂੰ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਜੀ, ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਜੀ ਬਸ।
ਕੀ ਕੀ ਰੀਜਨ ਮੰਨਦੇ ਹੋ ਤੁਸੀਂ ਵੀ ਆਸ ਗੁਆਂਢ ਤੇ ਰਹਿੰਦੇ ਸੀ, ਕੋਈ ਬੰਦਾ ਵਗੈਰਾ ਜਾਂ ਕੀ ਰੀਜਨ ਸੀ?
ਰੀਜਨ ਤਾਂ ਜੀ ਕਦੇ ਦੇਖਿਆ ਵੀ ਨਹੀਂ ਹੈਗੇ ਜੀ, ਪਰ ਕੋਈ ਤਾਂ ਰੀਜਨ ਹੋਊਗਾ ਜੀ, ਫੇਰ ਹੀ ਮਾਰਿਆ ਉਸਨੂੰ ਉਹਨੇ। ਕਿਸੇ ਗੱਲ ਤੇ ਹੀ ਮਾਰਿਆ ਜੀ, ਕੋਈ ਤਾਂ ਰੀਜਨ ਹੋਊਗਾ ਨਹੀਂ ਇਸ ਗੱਲ ਦਾ। ਬਿਨਾਂ ਰੀਜਨ ਤੋਂ ਤਾਂ ਐਵੇਂ ਬੱਚਾ ਕੋਈ ਆਪਦਾ ਮਾਰ ਹੀ ਨਹੀਂ ਸਕਦਾ। ਐਡੀ ਮਾਂ ਕਿਹੜੀ ਰਦੈਣ ਹੈਗੀ ਜਿਹੜੀ ਵੀ ਕੋਈ ਐ ਬੱਚਾ ਮਾਰ ਦੂਗੀ।
ਇਹਦਾ ਮਤਲਬ ਹੁਣ ਤਾਂ ਡੈਨ ਹੀ ਬਣ ਗਈ ਉਹ।
ਹਾਂ ਜੀ, ਡੈਣੀ ਹੈਗੀ, ਜਦੋਂ ਬੱਚੇ ਮਾਰਨ ਵਾਲੀ ਡੈਣੀ ਬਣ ਗਈ, ਬੱਚੇ ਖਾਂਦੀ ਹੈਗੀ।
ਤੁਹਾਡਾ?
ਮੇਰਾ ਨਾਂ ਜੀ ਸਮਨਦੀਪ ਕੌਰ ਜੀ।
ਸਮਝਦੇ ਵੀ ਤੁਸੀਂ ਗੁਆਂਢ 'ਚ ਰਹਿੰਦੇ ਹੋ, ਤੁਹਾਨੂੰ ਪਤਾ ਨਹੀਂ ਲੱਗਿਆ ਕੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅਸੀਂ ਤਾਂ ਵੈਸੇ ਹੈ ਨਹੀਂ ਸੀਗੇ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਆ ਗੁਆਂਢ 'ਚ ਹੀ ਰਹਿੰਦੇ, ਨਾਲ ਹੀ ਹਾਂ ਜੀ ਅਸੀਂ।
ਕਿੱਥੇ ਨਾ ਹੈ ਤੁਹਾਡਾ?
ਸੰਦੀਪ ਜੀ।
ਨਹੀਂ, ਕੀ ਲੱਗਦੇ ਹੋ ਤੁਸੀਂ ਜੋ ਬੱਚੇ ਦੀ ਡੈੱਡ ਹੋਈ ਹੈ, ਕੀ ਲੱਗਦੇ ਹੋ ਉਹਨਾਂ ਦੇ?
ਭੂਆ ਗੀ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਬੱਚੇ ਦੀ ਮੌਤ ਹੋਈ, ਕਿਵੇਂ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਜੀ ਉਹ ਆਪ ਖੁਦ ਦੇ ਮੂੰਹੋਂ ਦੱਸਦੀ ਹੈ, ਕਹਿੰਦੀ ਮੈਂ ਪਹਿਲਾਂ ਗੋਲੀਆਂ ਦਿੱਤੀਆਂ ਨੇ, ਬੇਹੋਸ਼ ਕੀਤਾ ਗਾ, ਬਾਅਦ ਚ ਇੱਕ ਦਿਨ ਇਹਦੇ ਵਿੱਚ ਰੱਖਿਆ ਗਾ ਜੀ ਆਟੋਏ 'ਚ।
ਹੂੰ। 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 ਹੂੰ।
ਕਹਿੰਦੀ ਫੇਰ ਵੀ ਮਰਿਆ ਨਹੀਂ ਹੈਗਾ, ਫਿਰ ਆਹ ਗਰਦਨ ਤੇ ਮੈਂ ਲੱਤ ਧਰ ਕੇ ਮਾਰਿਆ ਕਹਿੰਦੀ।
ਹੂੰ।
ਮਰੇ ਪਏ ਨੂੰ ਨਵਾ ਕੇ ਉੱਥੇ ਲੈ ਗਈ, ਹਾਂ ਉੱਥੇ ਜਿਹੜਾ ਮਾਨਸਾ ਅੱਡੇ 'ਚ ਉੱਥੇ ਪਾਈ ਰੱਖਿਆ, ਜਦੋਂ ਆਸਾ ਪਾਸਾ ਦੇ ਕੇ ਲੰਘੇ।
ਹੂੰ। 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 ਅੱਛਾ।
ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਜੈਸਮੀਨ, ਵੀਡੀਓ ਦੇਖੀ ਸੀ ਮੈਂ ਫੇਸਬੁੱਕ ਤੇ, ਮੈਂ ਕਿਹਾ ਜੈਸਮੀਨ ਆਹ ਮੁੰਡਾ ਆਪਣਾ ਗਾ।
ਹੂੰ।
ਕਹਿੰਦੀ ਨਹੀਂ, ਮੇਰੇ ਤਾਂ ਮੁੰਡੇ ਨਾਲ ਗੱਲ ਹੁੰਦੀ ਹੈ। ਮੰਨੀ ਨਹੀਂ ਜੀ, ਇੱਕ ਦਿਨ ਤੇ ਇੱਕ ਰਾਤ ਸਾਡੇ ਕੋਲੇ ਮੰਨੀ ਨਹੀਂ। ਐਂਡ ਤੇ ਆ ਕੇ ਜਦੋਂ ਪੁਲਿਸ ਦੇ ਹੱਥ ਬੱਚਾ ਲੱਗ ਗਿਆ, ਉਦੋਂ ਮੰਨੀ ਹੈਗੀ। ਕਹਿੰਦਾ ਤਾਂ ਗੱਲ ਵੀ ਨਹੀਂ ਸੀ ਕਰਾਉਂਦੀ ਜੀ ਸਾਡੀ।
ਹੂੰ। ਹੁਣ ਤੁਸੀਂ ਮੰਗ ਕੀ ਕਰਦੇ ਹੋ?
ਜਿਸ ਤਰ੍ਹਾਂ ਉਹਨੇ ਸਾਡਾ ਬੱਚਾ ਮਾਰਿਆ, ਇਦੋਂ ਵੀ ਭੈੜੀ ਮੌਤ ਆਉਣੀ ਚਾਹੀਦੀ ਹੈ ਜੀ ਉਹਨੂੰ।
ਹੂੰ।
ਸਾਡਾ ਤੜਫਾ ਤੜਫਾ ਕੇ ਮਾਰਿਆ।
ਤੁਹਾਨੂੰ ਕੀ ਲੱਗਦਾ ਕਿਉਂ ਮਾਰਿਆ?